ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਫਲਾਈਓਵਰ ਤੋਂ ਇੱਕ ਇੰਡੈਵਰ ਗੱਡੀ ਹੇਠਾਂ ਡਿੱਗ ਗਈ, ਜਿਸ ਕਰਕੇ ਗੱਡੀ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਚਕਨਾਚੂਰ ਹੋ ਗਈ ਹੈ। ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ, ਤਸਵੀਰਾਂ ਉਸ ਇੰਡੈਵਰ ਗੱਡੀ ਦੀਆਂ ਨੇ ਜਿਸ ਦੇ ਪਰਖੱਚੇ ਉੱਡ ਗਏ ਨੇ ਔਰ ਗਨੀਮਤ ਰਹੀ ਹੈ ਕਿ ਇਸ ਵੱਡੇ ਹਾਦਸੇ ਦੇ ਵਿੱਚ ਕਾਰ ਸਵਾਰ ਦੋਹਾਂ ਜੀਆਂ ਦੀ ਜਾਨ ਬਚ ਗਈ ਹੈ। ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਰਾਹਗੀਰਾਂ ਨੇ ਹਸਪਤਾਲ ਪਹੁੰਚਾਇਆ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਇਹ ਇੰਡੈਵਰ ਗੱਡੀ ਸੀ, ਜਦੋਂ ਪੁਲ ਤੇ ਚੜ੍ਹੀ ਤਾਂ ਉਸੇ ਵੇਲੇ ਇਹ ਗੱਡੀ ਜਿਹੜੀ ਹੈ ਉਹ ਹੇਠਾਂ ਡਿੱਗ ਜਾਂਦੀ ਹੈ ਔਰ ਉਸ ਤੋਂ ਬਾਅਦ ਗੱਡੀ ਦੇ ਵਿੱਚ ਜਿਹੜੇ ਬੈਠੇ ਲੋਕ ਸੀਗੇ, ਉਹਨਾਂ ਨੂੰ ਸਖਤ ਮੁਸ਼ੱਕਤ ਤੋਂ ਬਾਅਦ ਗੱਡੀ ਚੋਂ ਬਾਹਰ ਕੱਢਿਆ ਗਿਆ। ਫਿਲਹਾਲ ਗੱਲਾਂ ਸਾਹਮਣੇ ਜਿਹੜੀਆਂ ਆ ਰਹੀਆਂ ਨੇ, ਉਹ ਕਹਿ ਰਹੇ ਨੇ ਕਿ ਜੋ ਸਟੀਅਰਿੰਗ ਸੀ ਉਹ ਲੌਕ ਹੋ ਜਾਂਦਾ ਹੈ ਅਚਾਨਕ, ਜਿਸ ਕਰਕੇ ਇਹ ਹਾਦਸਾ ਵਾਪਰਿਆ ਹੈ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇਜ਼ ਰਫ਼ਤਾਰ ਵਾਹਨ ਜਿਹੜਾ ਹੈ ਉਹ ਚਲਾਉਣ ਵਾਲੇ ਲਗਾਤਾਰ ਹਾਦਸੇ ਦਾ ਕਾਰਨ ਬਣਦੇ ਆ, ਕਿਉਂਕਿ ਆਪਾਂ ਤੇਜ਼ ਰਫ਼ਤਾਰ ਦੇ ਨਾਲ ਗੱਡੀ ਰੋਡ ਤੇ ਚਲਾਉਂਦੇ ਹਾਂ, ਪਰ ਹਾਦਸੇ ਦਾ ਕਾਰਨ ਵੀ ਇਸੇ ਕਰਕੇ ਬਣਦੇ ਨੇ ਕਿਉਂਕਿ ਗੱਡੀ ਦੇ ਉੱਤੇ ਕੰਟਰੋਲ ਜਿਹੜਾ ਹੈ ਉਹ ਸਾਡਾ ਨਹੀਂ ਰਹਿੰਦਾ ਔਰ ਇਸੇ ਤਰ੍ਹਾਂ ਦੇ ਨਾਲ ਇਸ ਹਾਦਸੇ ਦੇ ਵਿੱਚ ਵੀ ਹੋਇਆ। ਇੰਡੈਵਰ ਗੱਡੀ ਸੀ, ਤੇਜ਼ ਰਫ਼ਤਾਰ ਦੱਸੀ ਜਾ ਰਹੀ ਸੀ ਔਰ ਜਿਵੇਂ ਹੀ ਇਹ ਫਲਾਈਓਵਰ ਦੇ ਉੱਪਰ ਚੜ੍ਹਦੀ ਹੈ ਤਾਂ ਜਿਹੜੇ ਲੋਕ ਸੀਗੇ, ਦੱਸਣ ਮੁਤਾਬਕ ਕਿ ਜੋ ਗੱਡੀ ਦੇ ਅੰਦਰ ਸਵਾਰ ਸਨ ਕਿ ਉਹਨਾਂ ਦਾ ਸਟੀਅਰਿੰਗ ਜਿਹੜਾ ਹੈ ਉਹ ਅਚਾਨਕ ਲੌਕ ਹੋ ਜਾਂਦਾ ਹੈ, ਜਿਸ ਕਰਕੇ ਗੱਡੀ ਕੰਟਰੋਲ ਨਹੀਂ ਹੁੰਦੀ ਔਰ ਸਿੱਧਾ ਫਲਾਈਓਵਰ ਤੋਂ ਹੇਠਾਂ ਡਿੱਗ ਜਾਂਦੀ ਹੈ। ਔਰ ਉਸ ਤੋਂ ਬਾਅਦ ਗੱਡੀ ਦੇ ਜੋ ਹਾਲਾਤ ਨੇ ਉਹ ਤੁਸੀਂ ਦੇਖ ਸਕਦੇ ਹੋ, ਪੂਰੀ ਤਰ੍ਹਾਂ ਦੇ ਨਾਲ ਗੱਡੀ ਜਿਹੜੀ ਹੈ ਉਹ ਚਕਨਾਚੂਰ ਹੋਈ ਹੋਈ ਹੈ, ਗੱਡੀ ਦੇ ਪਰਖੱਚੇ ਤੱਕ ਉੱਡ ਗਏ ਨੇ। ਔਰ ਚੰਗੀ ਗੱਲ ਰਹੀ ਹੈ ਕਿ ਜੋ ਲੋਕ ਅੰਦਰ ਬੈਠੇ ਸੀ ਉਹਨਾਂ ਨੂੰ ਸਖਤ ਮੁਸ਼ੱਕਤ ਤੋਂ ਬਾਅਦ ਬਾਹਰ ਕੱਢ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ, ਜ਼ੇਰੇ ਇਲਾਜ ਨੇ ਔਰ ਉਹਨਾਂ ਦੀ ਜਾਨ ਬਚ ਗਈ ਹੈ। ਫਿਲਹਾਲ ਫਲਾਈਓਵਰ ਤੋਂ ਇਹ ਹਾਦਸਾ ਜਦੋਂ ਵਾਪਰਿਆ ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਵੱਲੋਂ ਵੀ ਮਾਮਲਾ ਦਰਜ ਕਰ ਲਿਆ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਇਹ ਜੋ ਹਾਦਸਾ ਸੀ ਇੰਨਾ ਜ਼ਿਆਦਾ ਭਿਆਨਕ ਸੀਗਾ ਕਿ ਫਲਾਈਓਵਰ ਦੇ ਸਾਈਡ ਤੇ ਜੋ ਦੀਵਾਰ ਬਣੀ ਹੁੰਦੀ ਹੈ ਉਸ ਨੂੰ ਤੋੜ ਕੇ ਗੱਡੀ ਜਿਹੜੀ ਹੈ ਉਹ ਹੇਠਾਂ ਡਿੱਗਦੀ ਹੈ। ਚੰਗੀ ਗੱਲ ਰਹੀ ਹੈ ਕਿ ਨੀਚੇ ਉਸ ਵੇਲੇ ਕੋਈ ਵੀ ਮੌਜੂਦ ਨਹੀਂ ਸੀ, ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀਗਾ। ਜਿਹੜੇ ਰਾਹਗੀਰ ਸੀ, ਚਸ਼ਮਦੀਦ ਸੀ, ਉਹਨਾਂ ਦੇ ਦੱਸਣ ਮੁਤਾਬਕ ਗੱਡੀ ਬਹੁਤ ਜ਼ਿਆਦਾ ਤੇਜ਼ ਸੀ ਔਰ ਕੰਟਰੋਲ ਨਹੀਂ ਹੋ ਪਾਈ, ਸਿੱਧੇ ਕੰਧ ਨੂੰ ਪਾੜ ਕੇ ਇਹ ਸਿੱਧਾ ਹੇਠਾਂ ਡਿੱਗਦੀ ਹੈ। ਔਰ ਉਸ ਤੋਂ ਬਾਅਦ ਗੱਡੀ ਦੇ ਹਾਲਾਤ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਰਿਹਾ ਹੋਵੇਗਾ। ਪਰ ਜਿਹੜੇ ਅੰਦਰ ਸਵਾਰ ਸੀ ਦੋ ਲੋਕ, ਉਹਨਾਂ ਦੀ ਜਾਨਾਂ ਬਚ ਗਈਆਂ ਨੇ। ਸੱਟਾਂ ਲੱਗੀਆਂ ਨੇ ਮਾਮੂਲੀ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ, ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਬਿਆਨ ਜਿਹੜੇ ਨੇ ਉਹ ਲਏ ਜਾਣਗੇ ਜਿਹੜੇ ਕਾਰ 'ਚ ਸਵਾਰ ਸਨ ਔਰ ਉਸੇ ਆਧਾਰ ਤੇ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ ਗਿਆ ਹੈ। ਫਿਲਹਾਲ ਕੀ ਕੁਝ ਕਹਿ ਰਹੇ ਨੇ ਲੋਕ, ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਹਾਂਜੀ, ਮੇਰਾ ਨਾਮ ਸੁਭਾਸ਼ ਚੰਦਰ ਆ ਤੇ ਮੈਂ ਬਾਈਪਾਸ ਚੌਂਕ ਤੇ ਮਕੈਨਿਕ ਹੈਗਾ। ਜਦੋਂ ਇਹ ਗੱਡੀ ਪਲਟ ਕੇ ਜਦੋਂ ਥੱਲੇ ਡਿੱਗੀ ਤੇ ਖੜਾਕ ਕਰਕੇ ਸਾਨੂੰ ਪਤਾ ਲੱਗਾ ਤੇ ਆਪਾਂ ਭੱਜ ਕੇ ਆਏ ਤੇ ਭੱਜ ਕੇ ਫਿਰ ਇਹਨਾਂ ਨੂੰ ਬਾਹਰ ਕੱਢਿਆ ਦੋਵੇਂ ਜੀਆਂ ਨੂੰ ਤੇ ਪਾਣੀ ਪੂਣੀ ਪਿਆਇਆ ਤੇ ਫਿਰ ਐਂਬੂਲੈਂਸ ਨੂੰ ਫੋਨ ਕੀਤਾ ਤੇ ਐਂਬੂਲੈਂਸ ਮੌਕੇ ਤੇ ਆ ਕੇ ਇਹਨਾਂ ਦਾ ਟ੍ਰੀਟਮੈਂਟ ਕੀਤਾ ਤੇ ਇਹ ਫਿਰ ਹਸਪੀਟਲ ਲੈ ਗਏ ਆ।
ਕਿਹੋ ਜਿਹੀ ਹਾਲਤ ਉਹਨਾਂ ਦੋਨਾਂ ਦੀ?
ਹਾਲਤ ਤੇ ਬਿਲਕੁਲ ਠੀਕ ਹੈਗੀ ਆ, ਸੱਟਾਂ ਸੁੱਟਾਂ ਲੱਗੀਆਂ ਆ, ਸੱਟਾਂ ਤੇ ਲੱਗੀਆਂ ਜੇ, ਬਲੱਡ ਡਿੱਗਦਾ ਪਿਆ ਸੀ ਦੋਵਾਂ ਜੀਆਂ ਦਾ। ਤੇ ਬਾਅਦ ਦੇ ਵਿੱਚ ਫਿਰ ਹਸਪੀਟਲ ਲੈ ਕੇ ਗਏ ਤੇ ਭਾਈ ਨਹੀਂ ਹੁਣ ਪਤਾ ਨਹੀਂ ਕੀ ਕਹਿੰਦੇ ਕੀ ਨਹੀਂ ਕਹਿੰਦੇ।
ਨਹੀਂ ਨਹੀਂ, ਕੱਢਣ ਦੀ ਕਿੰਨੀ ਕੁ ਔਖ ਹੋਈ ਫਿਰ ਗੱਡੀ?
ਭਾਈ ਨਹੀਂ, ਕੱਢਣ ਤੇ ਕੋਈ ਜ਼ਿਆਦਾ ਨਹੀਂ ਔਖਾ ਆ ਭਾਈ, ਦਰਵਾਜ਼ੇ ਦੋਵੇਂ ਖੁੱਲ ਗਏ ਸੀ।
ਉਦਾਂ ਠੀਕ ਠਾਕ ਸੀ?
ਹਾਂਜੀ, ਦੋਵੇਂ ਠੀਕ ਠਾਕ ਸੀ।
ਆਪੇ ਉਤਰੇ ਸੀ ਉਹ?
ਹਾਂਜੀ, ਆਪੇ ਉਤਰੇ ਸੀ।
ਆਪੇ ਉਤਰੇ ਸੀ? ਤੇ ਪੁਲਿਸ ਕਿੰਨੇ ਦੇਰ ਬਾਅਦ ਆਈ ਹੈ?
ਪੁਲਿਸ ਤੇ ਮੇਰੇ ਹਿਸਾਬ ਨਾਲ ਬਾਅਦ ਵਿੱਚ ਆ ਗਈ, ਜਦੋਂ ਫੋਨ ਕੀਤਾ, ਜਦੋਂ ਬੰਦਿਆਂ ਦਾ ਇਕੱਠ ਹੋਇਆ ਤੇ ਬਾਅਦ ਵਿੱਚ ਪੁਲਿਸ ਵੀ ਆ ਗਈ ਮੌਕੇ ਤੇ ਆ ਕੇ SHO ਸਾਹਿਬ ਨੇ ਕਰ ਲਿਆ ਸਾਰਾ ਕਵਰ।
ਨਹੀਂ ਨਹੀਂ, ਇੱਕ ਮਿੰਟ ਭਾਜੀ।
ਨਹੀਂ ਨਹੀਂ ਨਹੀਂ, ਕੋਈ ਨਹੀਂ। ਹਾਂਜੀ ਬਈ, ਕੀ ਨਾਮ ਆਪਣਾ ਤੇ ਕਿੱਥੋਂ ਆ ਰਹੇ ਸਰ?
ਮੇਰਾ ਨਾਂ ਕਾਰਤਿਕ ਸਿੰਘ।
ਹਾਂਜੀ ਸਰ, ਕੀ ਮਸਲਾ ਸਰ ਜੀ?
ਭਰਾ ਹੀ ਆ, ਉਹਦੀ ਗੱਡੀ ਦਾ ਐਕਸੀਡੈਂਟ ਹੋ ਗਿਆ।
ਅੱਛਾ, ਕਿੱਥੋਂ ਆ ਰਹੇ?
ਨਹੀਂ, ਕਾਰਨ ਕੀ ਬਣਿਆ ਜਿਹੜਾ?
ਕਾਰਨ ਪਤਾ ਨਹੀਂ ਭਾਈ, ਹਜੇ ਕੁਛ ਵੀ ਨਹੀਂ ਜੇ ਪਤਾ, ਬਸ ਨਾ ਕਿ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਦੋਵੇਂ ਬਚ ਗਏ ਆ। ਗੱਡੀ ਦਾ ਕੰਟਰੋਲ ਨਹੀਂ ਹੋਈ ਉਹਨਾਂ ਕੋਈ, ਜਾਂ ਕੰਟਰੋਲ ਇਹਦਾ ਵਿੱਚੋਂ ਸਟੀਅਰਿੰਗ ਦਾ ਕੋਈ ਚੱਕਰ ਪੈ ਗਿਆ ਤੇ ਜਿਹੜਾ ਪਰਲੇ ਪਾਸੋਂ ਪਲਟ ਕੇ ਇੱਥੇ ਡਿੱਗੀ।
ਤੇ ਭਰਾ ਤੇ ਹੋਰ ਕੌਣ
ਕਿੱਥੋਂ ਆ ਰਹੇ ਜੀ?
ਹਾਂ, ਨਾਲ ਉਹਨਾਂ ਦੇ ਫਰੈਂਡ ਸੀ ਤੇ ਉਹਨਾਂ ਸੱਟ ਹਾਂ ਨਾ ਨਾ ਨਹੀਂ, ਬਸ ਸਾਰੇ ਬਚ ਗਏ ਆ।
ਸੀ? ਹਾਂਜੀ, ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕਿੱਥੋਂ ਆ ਰਹੇ ਜੀ?
ਇਹ ਪਿੰਡੋਂ ਆਉਂਦੇ ਸੀ, ਰਣਜੀਤ ਐ ਨੂੰ ਹਟ ਕੇ ਆਉਣਾ ਸੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਅਕਸਰ ਐਕਸੀਡੈਂਟ ਕੀ ਆ ਮਸਲਾ ਜੀ?
ਇਹ ਦੂਸਰੀ ਸਾਈਡ ਤੇ ਗੱਡੀ ਆ ਰਹੀ ਸੀ ਡਰਾਈਵਰ ਤੇ ਇਹਦਾ ਪਤਾ ਨਹੀਂ ਸਟੀਅਰਿੰਗ ਲੌਕ ਹੋ ਗਿਆ ਜਾਂ ਕੀ ਹੋਇਆ, ਪਲਟੀਆਂ ਮਾਰ ਦੇਖੀ ਥੱਲੇ ਆ ਕੇ ਬੰਦ।
ਇਹਦੀ ਟੀਮ ਪ੍ਰੋਬਲਮ ਕਰਦੇ ਆਉਂਦੇ ਆ।
ਕੀ
ਕਿੰਨੇ ਜੀ ਸੀ ਇਹਦੇ 'ਚ?
ਇਹਦੇ ਵਿੱਚ ਦੋ ਜਣੇ,
ਲੇਡੀਜ਼
ਤੇ ਬਚਾਅ ਹੋ ਗਿਆ?
ਇੱਕ ਲੇਡੀਜ਼ ਆ, ਇੱਕ ਜੈਂਟਸ ਆ, ਬਚਾਅ ਹੋ ਗਿਆ ਜੀ।
ਇੱਕ ਜੈਂਟਸ ਆ।
ਬਚਾਅ।
ਹਾਂਜੀ।
ਉਹਨਾਂ ਦਾ ਕਹਿਣਾ ਇਹ ਵੀ ਉਹ ਗੱਡੀ ਦਾ ਟਾਇਰ ਪੈਂਚਰ ਹੋਣ ਕਰਕੇ ਗੱਡੀ
ਤੇ ਪਤਾ ਲੱਗਾ ਕਿੱਥੋਂ ਆਏ ਸੀ ਤੇ ਕੀ ਗੱਲ ਹੋਈ ਸਾਰੀ ਗੱਡੀ ਨੂੰ ਤੇ ਇੰਨੀਆਂ ਬਾਜ਼ੀਆਂ ਖਾਧੀਆਂ ਜਿਹੜੀਆਂ ਗੱਡੀ?
ਕਿੱਥੋਂ ਆਏ ਕਿੱਥੇ ਆ?
ਮਹਿਤੇ ਵੱਲੋਂ ਆਏ ਆ,
ਮਹਿਤਾ ਰੋਡ ਤੋਂ ਕਹਿੰਦੇ ਆਏ ਆ।
ਤਿੰਨ ਚਾਰ ਬਾਰੀਆਂ ਖਾਧੀਆਂ ਜੀ।
ਐਸਪੀ ਸਾਹਿਬ ਆ ਗਏ ਆ।
ਐਸਐਚਓ ਸਾਹਿਬ ਨਾਲੇ ਆ ਗਏ।